ਰਾਜ ਚੋਣਾਂ ਦਾ ਇੱਕ ਐਲਾਨ ਹੋ ਚੁੱਕਿਆ। ਕੁਝ ਪਿੰਡਾਂ ਦੇ ਵਿੱਚ ਜਿਹੜੀਆਂ ਪੋਸਟਾਂ ਖਾਲੀ ਸੀ ਮੈਂਬਰ ਪੰਚਾਇਤ ਦੀਆਂ, ਉਹਨਾਂ ਦੀ ਪੋਸਟ ਨੂੰ ਪੂਰਾ ਕਰਨ ਵਾਸਤੇ ਵਿਧਾਨ ਸਭਾ ਹਲਕਾ ਸਨੌਰ ਦੇ ਬਲਾਕ ਭੁੰਦੜੀ ਦੇ ਵਿੱਚ ਕੁਝ ਮੈਂਬਰ ਪੰਚਾਇਤ ਦੀ ਜਿਹੜੀ ਹੈਗੀ ਆ ਚੋਣ ਆ, ਉਹਦੇ ਵਾਸਤੇ ਕਾਗਜ਼ ਭਰਨ ਆਏ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ ਸਰਦਾਰ ਗੁਰਜੰਟ ਸਿੰਘ ਦੇ ਨਾਲ, ਪੁੱਤਰ ਮੱਘਰ ਸਿੰਘ, ਪਿੰਡ ਤੇਜਾ, ਜਿਹੜਾ ਕਿ ਸਨੌਰ ਹਲਕੇ ਦੇ ਵਿੱਚ ਪੈਂਦਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ ਵੀ ਅੱਜ ਤੁਸੀਂ ਮੈਂਬਰ ਪੰਚਾਇਤ ਦੀ ਚੋਣ ਵਾਸਤੇ ਆਏ ਹੋ?
ਹਾਂ ਜੀ ਹਾਂ, ਵੀ ਸਾਡੀ ਰੱਦ ਨਹੀਂ ਹੋਣੀ ਚਾਹੀਦੀ ਇਹ।
ਅੱਛਾ ਜੀ, ਕਾਰਨ ਕੀ ਸੀ, ਕਿਉਂ ਦੁਬਾਰਾ ਪੈ ਰਹੀਆਂ ਨੇ?
ਪਹਿਲਾਂ ਹੀ ਸਾਡੇ ਪਿੰਡ 'ਚ ਰੱਦ ਹੋ ਗਈਆਂ ਜੀ। ਇਹ ਖੜ੍ਹੇ ਸੀ ਸਰਪੰਚ, ਸਾਰਿਆਂ ਦੇ ਕਾਗਜ਼ ਰਿਜੈਕਟ ਕਰਾਤੇ ਜੀ ਸਰਪੰਚ ਨੇ।
ਹਾਂ, ਅਸੀਂ ਗੱਲ ਕਰਦੇ ਹਾਂ ਮੈਂਬਰ ਜਿਹੜੇ ਸਰਪੰਚ ਦੀ ਚੋਣ ਵਾਸਤੇ ਖੜ੍ਹੇ ਸੀਗੇ, ਤੇ ਕਾਰਨ ਕੀ ਰਿਹਾ ਸਰ, ਕਿਉਂ ਮੈਂਬਰ ਪੰਚਾਇਤ ਦੇ ਜਿਹੜੇ ਸਰਪੰਚ ਦੀ ਚੋਣ ਤੇ ਹੁਣ ਲੋੜ ਬੜੀ ਮੈਂਬਰ ਪੰਚਾਇਤ ਦੀਆਂ ਵੋਟਾਂ ਹੋ ਰਹੀਆਂ ਨੇ, ਕਿਉਂ ਲੋੜ ਪਈ ਇਸ ਚੀਜ਼ ਦੀ?
ਸਰ, ਇਹ ਪਹਿਲਾਂ ਅਸੀਂ ਪਹਿਲਾਂ ਵੀ ਫਾਰਮ ਭਰੇ ਸੀ ਜਦੋਂ ਪੰਚਾਇਤੀ ਚੋਣਾਂ ਹੋਈਆਂ ਸੀ। ਸਾਡੇ ਵੱਲੋਂ ਜਿਹੜਾ ਅੱਜ ਵਾਰਡ ਨੰਬਰ 4 ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਇੱਥੇ ਸਾਡੇ ਮੈਂਬਰ ਖੜਾਇਆ ਗਿਆ ਸੀ ਅਸੀਂ, ਅਤੇ ਉਹਦੇ ਕਿਸੇ ਕਾਰਨਾਂ ਕਰਕੇ ਕਾਗਜ਼ ਰਿਜੈਕਟ ਹੋ ਗਏ ਸੀ ਅਤੇ ਸਾਡੀ ਜਿਹੜੀ 4 ਨੰਬਰ ਵਾਰਡ ਦੀ ਪੋਸਟ ਆ ਉਹ ਖਾਲੀ ਪਈ ਸੀ। ਅਤੇ ਹੁਣ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਆ ਹੁਣ ਚੋਣ ਹੋ ਰਹੀ ਹੈ। ਅੱਜ ਅਸੀਂ ਵਾਰਡ ਨੰਬਰ 4 ਤੋਂ BC ਸਾਡੀ ਰਿਜ਼ਰਵ ਸੀਟ ਹੈ, ਉਹਨਾਂ ਦੇ ਵਿੱਚ ਅਮਰੀਕ ਸਿੰਘ ਜੀ, ਇਹਨਾਂ ਦੇ ਫਾਰਮ ਭਰਨ ਲੱਗੇ ਆ 4 ਨੰਬਰ ਵਾਰਡ ਤੋਂ, ਅਤੇ ਦੂਜੀ ਫਾਈਲ ਗੁਰਜੰਟ ਸਿੰਘ ਜੀ, ਅਤੇ ਇਹਨਾਂ ਦੀਆਂ ਫਾਈਲਾਂ ਨੋਮੀਨੇਸ਼ਨ ਕਰਨ ਲੱਗੇ ਹਾਂ ਅਸੀਂ। ਅਤੇ ਸਾਨੂੰ ਪਤਾ ਜਾਂ ਉਮੀਦ ਕਰਦੇ ਹਾਂ ਵੀ ਪਾਰਦਰਸ਼ੀ ਢੰਗ ਨਾਲ ਚੋਣਾਂ ਕਰਵਾਈਆਂ ਜਾਣ ਅਤੇ ਇਹ ਨਾ ਹੋਵੇ ਵੀ ਕਿਸੇ ਦੇ ਕਾਗਜ਼ ਵਗੈਰਾ ਰਿਜੈਕਟ ਹੋਣ ਜਾਂ ਕੁਛ ਹੋਵੇ, ਇਸ ਤਰ੍ਹਾਂ ਦਾ ਵਿਰੋਧ ਨਹੀਂ ਹੋਣਾ ਚਾਹੀਦਾ।
ਦੋ ਵਾਰਡਾਂ ਦੀਆਂ ਜਿਹੜੀਆਂ ਤੁਸੀਂ ਕਹਿੰਦੇ ਵੀ ਖਾਲੀ ਹੋਈਆਂ, ਪਿੱਛੇ ਰੀਜ਼ਨ ਕੀ ਮੰਨਦੇ ਹੋ?
ਨਹੀਂ ਸਰ, ਇਹ ਇੱਕੋ ਵਾਰਡ ਦੀ ਆ ਸਾਡੇ ਇਲੈਕਸ਼ਨ ਪੋਸਟ ਜਿਹੜੀ ਆ 4 ਨੰਬਰ ਵਾਰਡ ਦੀ, ਉਹ ਇਕੱਲੀ ਆ ਬਸ।
ਜੀ।
ਹਾਂ ਜੇ 4 ਨੰਬਰ ਵਾਰਡ 'ਚੋਂ ਅਸੀਂ ਦੋ ਕੈਂਡੀਡੇਟ ਭਰ ਰਹੇ ਹਾਂ, ਇੱਕ ਕਵਰਿੰਗ ਭਰਿਆ ਨਾਲ ਗੁਰਜੰਟ ਸਿੰਘ ਜੀ, ਅਮਰੀਕ ਸਿੰਘ ਦੇ ਨਾਲ ਜੀ।
ਹਾਂ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਸ ਟਾਈਮ ਪੰਚਾਇਤੀ ਰਾਜ ਚੋਣਾਂ ਦੇ ਵਿੱਚ ਮਾਹੌਲ ਆ, ਮਾਹੌਲ ਨੂੰ ਦੇਖਦੇ ਹੋਏ ਕੀ ਲੱਗਦਾ ਕਿਸ ਤਰ੍ਹਾਂ ਦਾ ਰਹੂਗਾ ਜੀ?
ਉਹ ਮੈਂ ਸਾਬਕਾ ਸਰਪੰਚ ਰਿਖੀ ਰਾਮ ਜੀ, ਪਿੰਡ ਤੇਜਾ ਸਾਡਾ ਜੀ। ਅਸੀਂ ਇਹ ਕਹਿੰਦੇ ਆ ਸਹੀ ਢੰਗ ਨਾਲ ਚੋਣਾਂ ਸਾਡੇ ਹੋਣ। ਚਲੋ ਪਹਿਲਾਂ ਚੋਣ ਸਾਡੀ ਖਾਲੀ ਹੋ ਗਈ, ਐਤਕੀ ਕੋਈ ਰੌਲਾ ਨਾ ਹੋਵੇ, ਐਨ ਸਹੀ ਢੰਗ ਨਾਲ ਸਾਡੀ ਚੋਣ ਹੋਣੀ ਚਾਹੀਦੀ ਹੈ, ਇਹੀ ਕਹਿਣਾ ਚਾਹੁੰਦੇ ਆ।
ਪੰਜਾਬ ਸਰਕਾਰ ਤੋਂ ਜਾਂ ਪੰਚਾਇਤੀ ਵਿਭਾਗ ਹੈਗਾ ਉਹਨਾਂ ਤੋਂ, ਉਹਨਾਂ ਦੇ ਮਿਨਿਸਟਰੀ ਤੋਂ ਕੀ ਅਪੀਲ ਕਰਦੇ ਹੋ ਜੀ?
ਇਹਦਾ ਹੀ ਅਪੀਲ ਕਰਦੇ ਹਾਂ ਵੀ ਸਹੀ ਢੰਗ ਨਾਲ ਕਰੋ, ਵੀ ਕੋਈ ਰੌਲਾ ਖੋਲਾ ਨਾ ਤੇਜਾ ਹੋਵੇ। ਸਾਡੇ ਪਹਿਲਾਂ ਵੀ ਕਦੇ ਹੋਇਆ ਤਾਂ ਹੈ ਨਹੀਂ ਗਾ, ਇਹ ਕਰਾਇਆ ਨਾ ਜਾਵੇ ਬਸ।
ਹਲਕੇ ਦੇ ਵਿੱਚ 25 ਦੇ ਕਰੀਬ ਮੈਂਬਰ ਪੰਚਾਇਤ ਨੇ ਜਿਨ੍ਹਾਂ ਦੀਆਂ ਵੋਟਾਂ ਪੈ ਰਹੀਆਂ ਨੇ, ਕੀ ਲੱਗਦਾ ਸਾਰੇ ਜਗ੍ਹਾ ਇੱਕੋ ਹੀ ਕਾਰਨ ਹੁੰਦੇ ਜਾਂ ਵੱਖ-ਵੱਖ ਕਾਰਨ ਹੋਣਗੇ?
ਨਹੀਂ, ਵੱਖ ਵੱਖ ਵੀ ਹੁੰਦਾ, ਕਿਤੇ ਕਿਸੇ ਕਾਰਨ ਕਾਗਜ਼ ਰਿਜੈਕਟ ਹੋਇਆ, ਕੋਈ ਬੰਦਾ ਮਰ ਵੀ, ਡੈਥ ਵੀ ਹੋ ਜਾਂਦੀ ਹੈ, ਇਹ ਹੋ ਜਾਂਦਾ ਜੀ।
ਇਹ ਡੈਥ ਕੇਸ ਕਿੰਨੇ ਕੁ ਹੋਣਗੇ ਆਪਣੇ ਹਲਕੇ ਦੇ ਵਿੱਚ?
ਜੋ ਪੰਜ ਚਾਰ ਤਾਂ ਡੈਥਾਂ ਵੀ ਹੋ ਗਈਆਂ ਹੋਣੀਆਂ, ਉਸ ਕਾਰਨ ਕਾਗਜ਼ਾਂ ਕਰਕੇ, ਸਾਡੇ ਵੀ ਕਾਗਜ਼ਾਂ ਕਰਕੇ ਉਹ ਰੱਦ ਹੋ ਗਏ ਸੀਗੇ। ਬੰਦੇ ਨੇ ਸਰਟੀਫਿਕੇਟ ਲੱਗਿਆ ਨਹੀਂ ਸੀਗਾ ਸਾਡਾ, ਤਾਂ ਕਾਗਜ਼ ਰੱਦ ਹੋ ਗਏ।
ਜ਼ਿਆਦਾਤਰ ਕਿਹਾ ਜਾਂਦਾ ਹੈ ਕਿ ਸਰਟੀਫਿਕੇਟ ਦੀ ਘਾਟ ਕਰਕੇ ਕਾਗਜ਼ ਰੱਦ ਕੀਤੇ ਗਏ ਨੇ, ਕਿੰਨੇ ਕੁ ਬੰਦੇ ਐਸੇ ਨੇ?
NOC ਦਾ ਮੇਨ ਮੰਨ ਲੈਂਦੇ ਜੀ, ਅਸੀਂ ਕਹਿੰਦੇ ਵੀ NOC ਹੋਣਾ ਚਾਹੀਦਾ, ਅਤੇ NOC ਦੇ ਬਾਅਦ ਅਸੀਂ ਅੱਜ ਜਿਹੜੇ ਐਫੀਡੈਵਿਟ ਵੀ ਅਸੀਂ ਰਿਕਮੈਂਡ ਕਰਵਾ ਕੇ ਸਾਰੇ ਲਾਏ ਨੇ ਵੀ ਇਹਦੇ ਵਿੱਚ NOC ਦਾ ਇਹ ਹੁੰਦਾ ਵੀ ਅਗਰ ਅਸੀਂ ਪੰਚਾਇਤ ਦਾ ਕੋਈ ਫੰਡ ਦਾ ਪੈਸਾ ਭਰਨਾ ਜਾਂ ਸ਼ਾਮਲਾਟ ਜ਼ਮੀਨ ਕੋਈ ਕਬਜ਼ਦਾਰ ਹੋਈਏ ਤਾਂ ਅਸੀਂ ਉਹ ਉਹਦੇ ਭਰਨ ਦੇ ਦੋਸ਼ੀ ਹੋ ਸਕਦੇ ਹਾਂ ਅਗਰ ਬਾਅਦ ਦੇ ਵਿੱਚ ਸਾਡਾ ਕੋਈ ਗਲਤ ਨਿਕਲਦਾ ਹੈ।
ਗੱਲ ਆਇਆ
ਅਸੀਂ ਉਹ ਸਾਰਾ ਕੁਝ ਐਨਓਸੀ ਵੀ ਲਾਈ ਅੱਜ ਨਾਲ ਤੇ ਐਫੀਡੈਵਿਟ ਵੀ ਅਸੀਂ ਨਾਲ ਲਾਤਾ ਸਾਰਾ। ਅਗਰ ਸਾਡੇ
ਪਹਿਲਾਂ ਜਿਹੜੀਆਂ ਚੋਣਾਂ ਹੋਈਆਂ ਸੀ, ਤੁਹਾਨੂੰ ਲੱਗਦਾ ਹੈ ਕਿ ਪਾਰਦਰਸ਼ੀ ਢੰਗ ਸੀ ਜਾਂ ਧੱਕਾ ਸੀ? ਕੀ ਕਹਿਣਾ ਚਾਹੁੰਦੇ?
ਸਰਪੰਚੀ ਵੱਲ ਹੋਇਆ ਸੀ।
ਪਰ ਇਹ ਹੋਇਆ ਧੱਕਾ ਹੀ ਸਾਡੇ ਨਾਲ ਤਾਂ ਜੀ। ਪਹਿਲਾਂ ਤੁਹਾਨੂੰ ਦੱਸ ਦਈਏ, ਮੈਂ ਆਪਣੀਆਂ ਚਾਰ ਫਾਈਲਾਂ ਭਰੀਆਂ ਸੀਗੀਆਂ ਸਰਪੰਚੀ ਦੀਆਂ ਤੇ ਮੇਰੀਆਂ ਚਾਰ ਹੀ ਫਾਈਲਾਂ ਰੱਦ ਹੋ ਗਈਆਂ ਸੀਗੀਆਂ ਬਿਨਾਂ ਕੋਈ ਕਾਰਨ ਦੱਸੇ ਤੋਂ।
ਹਲਕਾ ਵਿਧਾਇਕ ਦਾ ਕਹਿਣਾ ਹੈ ਕਿ ਜਿੰਨਾ ਇਸ ਵਾਰ ਪਾਰਦਰਸ਼ੀ ਢੰਗ ਨਾਲ ਹੋਈਆਂ ਨੇ, ਕਦੇ ਹੋਈਆਂ ਹੀ ਨਹੀਂ ਹੈਗੀਆਂ। ਤੁਸੀਂ ਇਸ ਬਿਆਨ ਨੂੰ ਕੀ ਕਹਿੰਦੇ ਹੋ?
ਸਰ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ ਤਾਂ। ਹੁਣ ਅਸੀਂ ਤਾਂ ਸੋਚਦੇ ਹਾਂ ਚਲੋ ਹੋਰ ਪਿੰਡਾਂ 'ਚ ਵੀ ਹੋਈਆਂ ਨੇ ਜਿਵੇਂ ਚੋਣਾਂ, ਸਾਰਿਆਂ ਨੂੰ ਪਤਾ ਹੀ ਹੈ ਕਿੱਥੇ ਕੀ ਕੀ ਹੋਇਆ ਹੈ। ਪਰ ਹੁਣ ਅਸੀਂ ਇਹਦੇ ਵਿੱਚ ਇਕੱਲੇ ਐਮਐਲਏ ਸਾਹਿਬ ਨੂੰ ਵੀ ਦੋਸ਼ੀ ਨਹੀਂ ਠਹਿਰਾ ਸਕਦੇ ਜੀ। ਇਹ ਕੋਈ ਪਿੰਡਾਂ ਦੇ ਵਿੱਚ ਵੀ ਧੜੇਬੰਦੀਆਂ ਨੇ ਜਿਹੜੀਆਂ, ਗਲਤੀ ਤਾਂ ਦਰਅਸਲ ਪਿੰਡਾਂ ਦੇ ਲੋਕਾਂ ਦੀ ਹੈ ਜਿਹੜੇ ਐਮਐਲਏ ਸਾਹਿਬ ਨੂੰ।